ਸਟਾਰਟ। ਸਤਿ ਸ਼੍ਰੀ ਅਕਾਲ ਜੀ। ਮਾਰੇ ਹੋਲੀ ਦੇ ਵਿੱਚ ਤੇ ਕੀਤਾ ਸੀ ਵੱਡਾ ਧਮਾਕਾ ਚਾਰ ਸੌ ਪਚਾਨਵੇਂ ਚ ਸੂਟ ਪਾ ਕੇ, ਪਰ ਤੁਸੀਂ ਬਹੁਤ ਜ਼ਿਆਦਾ ਰਿਸਪੌਂਸ ਦਿੱਤਾ। ਹੁਣ ਮਾਰੇ ਹੋਲੇ ਮਹੱਲੇ ਤੇ ਕਰਤਾ ਜੀ ਅੱਜ ਹੋਰ ਵੱਡਾ ਧਮਾਕਾ। ਇੱਕ ਵਾਰੀ ਮਨ ਖੁਸ਼ ਹੋ ਜਾਊਗਾ ਕਿ ਪੱਪੂ ਸ਼ਾਹ ਨੇ ਵਾਕਈ ਘੜੇ ਤੋਂ ਕੋਲਾ ਚੱਕਦਾ ਜੇ। ਇੱਕ ਵਾਰੀ ਫੜ ਕੇ ਇੱਧਰ ਚੈੱਕ ਕਰ ਲਓ, ਚਾਰ ਸੌ ਪਚਾਨਵੇਂ ਰੁਪਈਆਂ ਚ ਪੂਰੇ ਪੰਜਾਬ ਦੇ ਲੈਵਲ ਦੀ ਗਾਰੰਟੀ। ਜੇ ਇਦਾਂ ਦੀ ਚੀਜ਼ ਮਿਲ ਜੇ ਤੇ ਇਹਦੇ ਵਿੱਚ ਘੱਟੋ ਘੱਟ ਡਿਜ਼ਾਈਨ ਹੋਣੇ ਜੇ ਪੱਚੀ ਤੋਂ ਤੀਹ, ਸਾਰੇ ਦੇ ਸਾਰੇ ਚੈੱਕ ਕਰ ਲਓ। ਇੱਕ ਇੱਕ ਕਰਕੇ ਤੁਹਾਨੂੰ ਨਿਗਾਹ ਕਰਾ ਦੇਣੇ ਭਾਈ, ਚੰਗੀ ਤਰ੍ਹਾਂ ਸਿੱਧਾ ਕਰਕੇ ਦਿਖਾ ਦਿਓ ਪੱਲਾ। ਤੇ ਇਹਦੇ ਵਿੱਚ ਸਾਰੇ ਦੇ ਸਾਰੇ ਬੁਟੀਕਾਂ ਦੇ ਡਿਜ਼ਾਈਨ ਆਉਣੇ ਆ, ਬਹੁਤ ਹੀ ਸ਼ਾਨਦਾਰ ਜਾਰਜੱਟ ਬੇਸ ਆਊਗਾ ਜੀ, ਮਸਲੀਨ ਦਾ ਦੁਪੱਟਾ ਟਾਈ ਐਂਡ ਡਾਈ ਆਊਗਾ। ਰੇਟ ਆਊਗਾ ਚਾਰ ਸੌ ਪਚਾਨਵੇਂ ਰੁਪਏ। ਸਪੈਸ਼ਲ ਆਫਰ ਲੱਗੀ ਆ ਵੱਡੇ ਲੈਵਲ ਤੇ, ਸਪੈਸ਼ਲ ਆਫਰ ਲੱਗੀ ਆ ਵੱਡੇ ਲੈਵਲ ਤੇ। ਬੁਟੀਕਾਂ ਦੇ ਕਨਸੈਪਟ ਨਾਲ ਗਲੇ ਬਣੇ ਆ, ਨਾਲ ਘੇਰਾ ਬਣਿਆ ਜੇ, ਨਾਲ ਇਹਦੇ ਬਾਜੂ ਬਣੇ ਜੇ, ਆ ਚੈੱਕ ਕਰ ਲਓ, ਨਾਲ ਆਹ ਦੁਪੱਟਾ ਬਣਿਆ ਜੇ, ਠੀਕ ਹੈ ਜੀ। ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ ਓਪਨ ਚੈਲੰਜ, ਖੜਕਾ ਕੇ ਗਾਰੰਟੀ ਆ, ਕਿਤੋਂ ਨਹੀਂ ਜੇ ਮਿਲਣਾ। ਇਹ ਸਮਝ ਲਓ ਕਿ ਘੜੇ ਤੋਂ ਕੋਲਾ ਤਾਂ ਹੀ ਤੁਹਾਨੂੰ ਕਹਿਤਾ ਜੇ ਕਿ ਸਭ ਜਿਹੜੇ ਆ ਉਹ ਮਤਲਬ ਘੜੇ ਤੋਂ ਕੋਲੇ ਦਾ ਹਿਸਾਬ ਕਰਦਾ ਕਿ ਮੈਂ ਰੇਟ ਹੀ ਉਹ ਦੇ ਦਿੱਤੇ ਆ ਕਿ ਤੁਹਾਨੂੰ ਕਿਤੋਂ ਇਹ ਰੇਟ ਨਹੀਂ ਮਿਲਣੇ। Pure viscose georgette with dupatta, model ਵਾਲੇ ਸੂਟ, ਕਨਸੈਪਟ ਮਾਡਲ ਵਾਲੇ। ਇਹ ਮਤਲਬ ਸਮਝ ਲਓ ਬੁਟੀਕ ਮੇਲਾ ਵੀ ਆ ਗਿਆ ਤੇ ਹੋਲੀ ਵਾਸਤੇ ਸਪੈਸ਼ਲ ਸੇਲ ਵੀ ਆ ਗਈ ਤੇ ਵੱਡੇ ਲੈਵਲ ਤੇ ਜੱਸ ਕਰਾਤੀ। ਤੇ ਮੇਲਾ ਹੈਗਾ ਜੇ ਸਿਰਫ ਇੱਕ ਦਿਨ ਦਾ, ਜਿੰਨੇ ਲੁੱਟਣਾ ਉਹ ਲੁੱਟ ਲੇ, ਜਿੰਨੇ ਛੱਡਣਾ ਉਹ ਛੱਡ ਦੇ, ਇਹ ਉਹਦੀ ਮਰਜ਼ੀ ਆ। ਇੱਕ ਦਿਨ ਦਾ ਮੇਲਾ ਹੈਗਾ ਜੇ, ਜਿੰਨੇ ਆਨਲਾਈਨ ਆਰਡਰ ਕਰਨਾ ਸਿਰਫ ਇੱਕ ਦਿਨ ਦਿੱਤਾ ਜਾਊਗਾ। ਜਦੋਂ ਪੋਸਟ ਪੈ ਗਈ, ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਆਨਲਾਈਨ ਆਰਡਰ ਕਰ ਗਿਆ ਤੇ ਕਰ ਗਿਆ, ਜਿਹੜਾ ਰਹਿ ਗਿਆ ਉਹ ਰਹਿ ਗਿਆ, ਠੀਕ ਹੈ ਜੀ। ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ ਜਿਹੜਾ ਇੱਕ ਦਿਨ ਦੇ ਵਿੱਚ ਆਰਡਰ ਕਰ ਗਿਆ ਉਹ ਕਰ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਕਿਸੇ ਨੂੰ ਨਹੀਂ ਦੁਬਾਰਾ ਮਿਲਣਾ ਜੇ। ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ ਜਿਹੜਾ ਕਸਟਮਰ ਦੇ ਵਿੱਚ ਚਾਰ ਸੂਟ ਆਰਡਰ ਕਰਦਾ ਜੇ, ਉਹਨੂੰ ਸ਼ਿਪਿੰਗ ਬਿਲਕੁਲ ਫ੍ਰੀ ਹੈਗੀ ਜੇ। ਇਹ ਬੇਨਤੀ ਪਹਿਲਾਂ ਹੈਗੀ ਜੀ, ਫ੍ਰੀ ਸ਼ਿਪਿੰਗ ਦਾ ਐਲਾਨ ਆ, ਬਿਲਕੁਲ ਫ੍ਰੀ ਸ਼ਿਪਿੰਗ ਹੋਊਗੀ। ਚਾਰ ਸੂਟ ਆਰਡਰ ਕਰਨ ਵਾਲੇ ਨੂੰ ਬਿਲਕੁਲ ਸ਼ਿਪਿੰਗ ਫ੍ਰੀ ਆ। ਜਾਰਜੱਟ ਦੇ ਨਾਲ ਪਿਓਰ ਦੀ ਚੁੰਨੀ ਜੇ ਮਹਿੰਦੀ ਵਾਲੇ ਨਾਲ, ਠੀਕ ਹੈ ਜੀ। ਚੈੱਕ ਕਰ ਲਓ ਡਿਜ਼ਾਈਨ ਭਾਈ, ਜਿਨ੍ਹਾਂ ਨਾਲ ਪਹੁੰਚੇ ਹੁੰਦੇ ਆ ਬਾਵਾਂ, ਇੱਕ ਵਾਰੀ ਨਾਲ ਫੋਲਡ ਮਾੜਾ ਜਰੂਰ ਕਰ ਦਿਆ ਕਰੋ। ਬਾਜੂ ਪਲੱਸ ਪਹੁੰਚੇ ਨਾਲ ਵੇਖ ਲਓ। ਟੁੱਕੇ ਪਾਟੇ ਪੀਸ ਦੀ ਸਾਡੀ ਲਿਖ ਕੇ ਗਾਰੰਟੀ, ਕੋਈ ਲਾਂਭਾ ਨਹੀਂ। ਇਹ ਇੱਕ ਸਮਝ ਕੇ ਚੱਲੋ ਕਿ ਫਾਇਦੇ ਕਰਨੇ ਆ ਦਿਲੋਂ ਤੇ ਇਹ ਬੰਨ੍ਹ ਕੇ ਖੀਰ ਖਵਾਉਣ ਵਾਲਾ ਹਿਸਾਬ ਜੇ। ਇਹ ਚੈੱਕ ਕਰ ਲਓ, ਇਹ ਸ਼ਰਾਰਾ ਬਣਿਆ ਜੇ, ਨਾਲ ਦੁਪੱਟਾ ਬਣਿਆ ਜੇ, ਬਹੁਤ ਹੀ ਪਿਆਰਾ ਜਿਹਾ ਕਨਸੈਪਟ ਬਣਿਆ ਜੇ, ਬਾਟਮ ਤੇ ਤੇ ਘੇਰੇ ਦੇ ਨਾਲ ਆਉਣਾ ਜੀ, ਠੀਕ ਹੈ ਜੀ। ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ। ਤੇ ਬੇਨਤੀ ਮਾਰੇ ਇਹ ਨਾਲ ਹੈਗੀ ਜੇ, ਜਿਹੜਾ ਇਹਦੇ ਵਿੱਚ ਪਹਿਲਾਂ ਆਰਡਰ ਕਰ ਗਿਆ ਉਹਨੂੰ ਤੇ ਮਿਲਣਾ ਜੀ ਚਾਰ ਸੌ ਪਚਾਨਵੇਂ ਰੁਪਏ ਰੇਂਜ, ਠੀਕ ਹੈ ਜੀ। ਤੇ ਜਿਹੜਾ ਇਹਦੇ ਵਿੱਚ ਬਾਅਦ ਚ ਆਰਡਰ ਕਰ ਗਿਆ, ਪਹਿਲੀ ਗੱਲ ਤੇ ਮਾਲ ਨਹੀਂ ਬਚਣਾ। ਦੂਜੇ ਨੰਬਰ ਤੇ ਇਹ ਬੇਨਤੀ ਵੱਡੀ ਨਾਲ ਮੈਂ ਜਿਹੜੀ ਹੁਣ ਕਰਨ ਲੱਗਾ ਵਾਂ, ਚਾਰ ਸੂਟਾਂ ਦੇ ਜਿਹੜੀ ਹੈ ਸ਼ਿਪਿੰਗ ਰਹਿਣੀ ਬਿਲਕੁਲ ਫ੍ਰੀ। ਤੇ ਜਿਹੜਾ ਕਸਟਮਰ ਇਹਦੇ ਵਿੱਚ ਪਹਿਲਾਂ ਆਰਡਰ ਕਰਦਾ ਉਹਨੂੰ ਤੇ ਮਿਲਣਗੇ ਬਿਲਕੁਲ ਡਿੱਟੋ ਸੂਟ, ਜਿੱਦਾਂ ਮੈਂ ਮੰਨ ਲਓ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਵਾਂ ਸੇਮ ਸੂਟ। ਤੇ ਜਿਹੜਾ ਕਸਟਮਰ ਬਾਅਦ ਵਿੱਚ ਆਰਡਰ ਕਰੂਗਾ ਮਿਲਣਗੇ ਇਹਨਾਂ ਦੇ ਵਿੱਚੋਂ ਹੀ, ਪਰ ਸਟਾਕ ਹੋਏ ਨਾ ਜੇ ਰੈਂਡਮਲੀ। ਜੇ ਆਪਣੀ ਚੁਆਇਸ ਦੇ ਨਾਲ ਸੂਟ ਲੈਣੇ ਆ, ਆ ਬਾਜੂ ਬਣੇ ਜੇ ਕਰੀਮ ਵਾਲੇ ਦੇ ਨਾਲ, ਆਪਣੀ ਚੁਆਇਸ ਦੇ ਨਾਲ ਸੂਟ ਲੈਣੇ ਤੇ ਸਕਰੀਨਸ਼ਾਟ ਹੁਣੇ ਪਾ ਦਿਓ ਵੀਡੀਓ ਵੇਂਹਦਿਆਂ ਸਾਰ ਹੀ। ਤੇ ਜੇ ਮਤਲਬ ਕਰਨੀ ਹੈ ਤੁਸੀਂ ਸਾਡੀ ਮਰਜ਼ੀ ਕਿ ਸਾਡੀ ਮਰਜ਼ੀ ਦੇ ਨਾਲ ਆਵੇ, ਤੇ ਫਿਰ ਬੇਨਤੀ ਇਹ ਹੈਗੀ ਜੇ ਫਿਰ ਮਤਲਬ ਮਹਾਰਾਜ ਅਸੀਂ ਆਪਣੀ ਮਰਜ਼ੀ ਦੇ ਨਾਲ ਇਹਨਾਂ ਵਿੱਚੋਂ ਭੇਜਾਂਗੇ, ਪਰ ਪੂਰੇ ਪੰਜਾਬ ਕੀ ਹਿੰਦੁਸਤਾਨ ਦੀ ਗਾਰੰਟੀ ਆ ਜੇ ਚਾਰ ਸੌ ਪਚਾਨਵੇਂ ਰੁਪਏ ਸੂਟ ਮਿਲ ਜੇ। ਇਹ ਹੀ ਲਾਇਆ ਜੇ ਬੁਟੀਕ ਮੇਲਾ, ਦੂਜੇ ਨੰਬਰ ਤੇ ਹੋਲੀ ਦਾ ਸਭ ਤੋਂ ਵੱਡਾ ਹੋਲੇ ਮਹੱਲੇ ਦਾ ਮੇਲਾ, ਠੀਕ ਹੈ ਜੀ। ਇਹ ਦੋ ਮੇਲੇ ਐਤਕੀਂ ਇਕੱਠੇ ਕਰਤੇ ਆ। ਚਾਰ ਸੌ ਪਚਾਨਵੇਂ ਰੁਪਏ ਚ ਜੋਰਜੱਟ ਦਾ ਸੂਟ ਹੋਵੇ, ਵਿਸਕੋਸ ਉੱਤੋਂ ਨਾਲ ਸ਼ਰਾਰਾ ਬਣਿਆ ਹੋਵੇ। ਆ ਸ਼ਰਾਰਾ ਬਣਿਆ ਜੀ ਸਾਰਾ ਤਿੰਨ ਮੀਟਰ, ਸ਼ਰਟ ਢਾਈ ਮੀਟਰ ਜੇ, ਦੁਪੱਟਾ ਸਾਰਾ ਜਾਲ ਜੇ ਖੋਲ ਕੇ ਦੱਸ ਉਸਤਾਦ। ਚਾਰ ਸੌ ਪਚਾਨਵੇਂ ਚ ਬਾਂਹ ਖੜੀ ਕਰਕੇ ਗਾਰੰਟੀ ਆ, ਕਿਤੋਂ ਨਹੀਂ ਜੇ ਮਿਲਣਾ ਮਹਾਰਾਜ। ਬਸ ਇੱਕ ਦਿਨ ਆਨਲਾਈਨ ਨੂੰ ਬੁਕਿੰਗ ਦੇਣੀ ਆ, ਉਸ ਤੋਂ ਬਾਅਦ ਜਿਹੜਾ ਵਾ ਇਹ ਮੇਨ ਮੇਲਾ ਲਾਇਆ ਦੁਕਾਨ ਤੇ, ਦੁਕਾਨ ਤੇ ਆਓ, ਜਿੰਨਾ ਮਰਜ਼ੀ ਮਾਲ ਖੜੋ। ਤੇ ਜੇ ਆਨਲਾਈਨ ਨੂੰ ਤਾਂ ਕਰਕੇ ਸਰਵਿਸ ਆਪਾਂ ਨਾਲ ਤਾਂ ਕਰਕੇ ਦਿੰਨੇ ਆ ਕਿ ਸਾਰੇ ਬੰਦੇ ਗਾਹਕ ਖੁਸ਼ ਜਾਵੇ। ਇੱਕ ਦਿਨ ਦੇ ਵਿੱਚ ਜਿਹੜਾ ਬੁਕਿੰਗ ਕਰ ਗਿਆ ਕਰ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਚਾਰ ਸੂਟਾਂ ਤੇ ਸ਼ਿਪਿੰਗ ਫ੍ਰੀ ਹੋਣੀ ਆ, ਇੱਕ ਸੂਟ ਦੇ ਨਾਲ ਸ਼ਿਪਿੰਗ ਲੱਗਣੀ ਆ। ਦੋ ਲਓ, ਤਿੰਨ ਲਓ, ਤਿੰਨਾਂ ਨਾਲ ਵੀ ਸ਼ਿਪਿੰਗ ਲੱਗਣੀ ਆ। ਤੇ ਚਾਰ ਸੂਟਾਂ ਦੇ ਮਾਰੇ ਇਹ ਬੇਨਤੀ ਹੈਗੀ ਜੇ ਹੱਥ ਜੋੜ ਕੇ, ਚਾਰ ਸੂਟਾਂ ਨਾਲ ਸ਼ਿਪਿੰਗ ਬਿਲਕੁਲ ਫ੍ਰੀ ਰਹਿਣੀ ਆ। ਤੇ ਬੁਟੀਕਾਂ ਦੇ ਜਿਹੜੇ ਆ ਸਭ ਮਾਡਲ ਵਾਲੇ ਡਿਜ਼ਾਈਨ ਆ। ਇਹ ਚੈੱਕ ਕਰੋ ਡਿਜ਼ਾਈਨ, ਇਹ ਥੱਲੇ ਵਾਲਾ ਘੇਰਾ ਜੇ, ਉਹ ਵਾਲਾ ਜਿਹੜਾ ਹੈਗਾ ਗਲਾ ਹੈਗਾ ਜੇ, ਉਸ ਤੋਂ ਬਾਅਦ ਬਾਜੂ ਪਲੱਸ ਪੌਂਚੇ ਹੈਗੇ ਜੇ, ਵਿਸਕੋਸ ਜਾਰਜੱਟ ਹੈ ਤੇ ਚੁੰਨੀ ਪਿਓਰ ਦੀ ਨਾਲ ਆ। ਇਹ ਚੁੰਨੀ ਜੇ ਪਿਓਰ ਦੀ ਕਹੀ, ਇਹ ਜਿਹੜਾ ਪਾਣੀ ਲਾ ਕੇ ਆਪਾਂ ਕਹਿੰਦੇ ਨਾ, ਉਹ ਵਾਲੀ ਚੁੰਨੀ ਆ ਪਿਓਰ ਦੀ, ਠੀਕ ਹੈ ਜੀ। ਚਾਰ ਸੌ ਪਚਾਨਵੇਂ ਰੁਪਏ ਚ ਮਰੇ ਇਹ ਪੱਪੂ ਸ਼ਾਹ ਨੇ ਘੜੇ ਤੋਂ ਕੋਲਾ ਚੁੱਕਤਾ ਜੇ। ਇਹ ਸਮਝ ਲਓ ਕਿ ਸਭ ਤੇਰਾਂ ਤੇਰਾਂ ਸੌ, ਚੌਦਾਂ ਚੌਦਾਂ ਸੌ, ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਵਾਲੇ ਡਿਜ਼ਾਈਨ ਜੇ। ਇਹ ਸਮਝ ਲਓ ਕਿ ਬਸ ਐਂਡ ਕਰਾਤਾ ਜੇ ਵੱਡੇ ਲੈਵਲ ਤੇ। ਇਹ ਫਾਇਦਾ ਹੈਗਾ ਜੇ ਤੁਹਾਡਾ ਬਹੁਤ ਹੀ ਵੱਡੇ ਲੈਵਲ ਤੇ, ਠੀਕ ਹੈ ਜੀ। ਤੇ ਡਿਜ਼ਾਈਨ ਚੈੱਕ ਕਰੀ ਜੋ, ਬੰਬ ਡਿਜ਼ਾਈਨ ਆ ਤੇ ਬੰਬ ਹੀ ਚੀਜ਼ਾਂ ਜੇ। ਇਹ ਸ਼ਰਟ ਲਾਈਨ ਵਾਲੀ ਆਊਗੀ, ਇਹ ਰੰਗੋਲੀ ਦੁਪੱਟਾ, ਸਾਰਾ ਦਾ ਸਾਰਾ ਦੁਪੱਟੇ ਤੇ ਪਫ ਸਟਾਈਲ ਦੁਪੱਟਾ ਬਣਿਆ ਜੇ, ਵੱਡਾ ਦੁਪੱਟਾ ਜੇ, ਤੇ ਰੇਂਜ ਚਾਰ ਸੌ ਪਚਾਨਵੇਂ ਰੁਪਏ। ਚੈੱਕ ਕਰੋ ਕਿੰਨੇ ਕਿੰਨੇ ਸੋਹਣੇ ਆ ਲਾਈਟ ਰੰਗ ਦੇ ਵਿੱਚ ਵਿਸਕੋਸ ਜਾਰਜੱਟ ਜੇ, ਤੇ ਦੁਪੱਟੇ ਚੈੱਕ ਕਰੋ ਕਿੰਨੇ ਸੋਹਣੇ ਦੁਪੱਟੇ ਬਣੇ ਜੀ। ਲਓ ਜੀ, ਐਂਡ ਕਰਾਤਾ ਜੀ ਇੱਕ ਵਾਰੀ ਪੱਪੂ ਸ਼ਾਹ ਨੇ ਫਿਰ ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਬੁਟੀਕਾਂ ਦੇ ਸੂਟ, ਬੁਟੀਕਾਂ ਦੇ ਸੂਟ ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਬਹੁਤ ਹੀ ਸ਼ਾਨਦਾਰ ਹੈ। ਚੈੱਕ ਕਰੋ ਡਿਜ਼ਾਈਨ, ਇਹ ਵਰਕ ਗੌਰ ਨਾਲ ਵੇਖੋ, ਪ੍ਰੋਪਰ ਬੁਟੀਕ ਸਟਾਈਲ ਵਰਕ ਹੋਇਆ ਜੀ, ਠੀਕ ਹੈ ਜੀ। ਬਾਜੂ ਨਾਲ ਚੈੱਕ ਕਰ ਲਓ, ਬਾਜੂ ਨਾਲ ਬਣੇ ਜੇ, ਠੀਕ ਹੈ ਜੀ। ਉਸ ਤੋਂ ਬਾਅਦ ਦੁਪੱਟਾ ਚੈੱਕ ਕਰੋ, ਬਹੁਤ ਹੀ ਬੰਬ ਦੁਪੱਟਾ ਬਣਿਆ ਜੇ, ਤੇ ਰੇਂਜ ਚਾਰ ਸੌ ਪਚਾਨਵੇਂ ਰੁਪਏ। ਚੈੱਕ ਕਰੋ ਜੀ, ਪਿਸਤਾ ਸ਼ੇਡ ਨਾਲ ਪਿਓਰ ਦੀ ਚੁੰਨੀ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਜੀ। ਆ ਲਓ ਜੀ, ਮਾਰੇ ਕਿਤੋਂ ਲੱਭਣਾ ਹੀ ਨਹੀਂ ਹੈ ਚਾਰ ਸੌ ਪਚਾਨਵੇਂ ਰੁਪਏ। ਅਜੇ ਵੀ ਸੋਚੀ ਜਾਣਾ ਆਪਾਂ ਤੇ ਆਪਾਂ ਸਲਾਹ ਹੀ ਕਰਦੇ ਰਹਿਣਾ ਜੇ। ਯਕੀਨ ਮੰਨੋ, ਜਿਹੜੀਆਂ ਭੈਣਾਂ ਸਲਾਹ ਕਰਦੀਆਂ ਰਹਿੰਦੀਆਂ, ਸੋਚਦੀਆਂ ਰਹਿੰਦੀਆਂ ਕਰਾਂ ਆਰਡਰ ਤੇ ਨਾ ਕਰਾਂ, ਬਾਅਦ ਵਿੱਚ ਉਹ ਸੂਟ ਨਹੀਂ ਜੇ ਮਿਲਦਾ। ਬਸ ਅਸੀਂ ਤੇ ਇਹ ਕਹਿੰਦੇ ਆ ਕਿ ਸਾਰਿਆਂ ਦਾ ਫਾਇਦਾ ਹੋ ਜੇ ਤੇ ਸਾਰੇ ਜਣੇ ਇੰਨੀ ਗੱਲ ਕਹਿਣ ਕਿ ਵਾਕਈ ਪੱਪੂ ਸ਼ਾਹ ਨੇ ਐਂਡ ਕਰਾਈ ਹੈ ਪੂਰੇ ਵੱਡੇ ਲੈਵਲ ਤੇ। ਇਹ ਪਾਕਿਸਤਾਨੀ ਦੁਪੱਟਾ ਕੱਲਾ ਪੰਜ ਸੌ ਦਾ ਹੀ ਵੇਚਣ ਦੇ ਸੀ ਦੁਕਾਨ ਤੇ। ਇਹ ਪੂਰਾ ਸੂਟ ਜਾਰਜੱਟ ਦਾ ਪੰਜ ਮੀਟਰ ਨਾਲ ਨਾਲ ਪਾਕਿਸਤਾਨੀ ਦੁਪੱਟਾ ਤੇ ਉੱਤੋਂ ਫ੍ਰੀ ਸ਼ਿਪਿੰਗ ਹੈਗੀ ਆ ਚਾਰ ਸੂਟਾਂ ਦੇ। ਇਹ ਕੋਈ ਉਦਾਂ ਨਹੀਂ ਹੈਗਾ, ਵਿੱਚ ਆਰੀ ਵੀ ਹੋਈ ਜੇ, ਪ੍ਰੋਪਰ ਦੁਪੱਟਾ ਚਾਰ ਸੌ ਪਚਾਨਵੇਂ ਰੁਪਏ।
ਇਹ ਪਿਓਰ ਦੀ ਚੁੰਨੀ ਵਾਲਾ ਸੂਟ ਆ, ਗਲੇ ਤੇ ਬਟਨ ਲੱਗੇ ਆ, ਪ੍ਰੋਪਰ ਪ੍ਰੋਪਰ ਕੁਆਲਿਟੀ ਆ, ਚੈੱਕ ਕਰ ਲਓ। ਮੈਂ ਜ਼ੂਮ ਕਰਕੇ ਤਾਂ ਕਰਕੇ ਦਿਖਾਉਂਦਾ ਕਿ ਤੁਹਾਨੂੰ ਪ੍ਰੋਪਰ ਪਤਾ ਲੱਗੇ। ਬਾਜੂ ਨਾਲ ਜੇ ਤੇ ਚੁੰਨੀ ਪਿਓਰ ਦੀ ਨਾਲ ਜੇ, ਠੀਕ ਹੈ ਜੀ। ਚਾਰ ਸੌ ਪਚਾਨਵੇਂ ਰੁਪਏ ਰੇਂਜ ਚ, ਮਤਲਬ ਬਾ ਕਮਾਲ ਚੀਜ਼ਾਂ, ਬਾ ਕਮਾਲ ਦੁਪੱਟੇ ਖੋਲੋ ਨਾਲ। ਹੁਣ ਆਹ ਸ਼ਰਟ ਤੇ ਪੂਰਾ ਕੰਮ ਆ ਫੈਂਸੀ, ਚੈੱਕ ਕਰ ਲਓ, ਠੀਕ ਹੈ ਜੀ। ਇਹ ਦੁਪੱਟਾ ਵੇਖੋ, ਰੰਗੋਲੀ ਬਣਿਆ ਦੁਪੱਟਾ, ਕਿੰਨਾ ਸੋਹਣਾ ਦੁਪੱਟਾ ਬਣਿਆ ਜੀ। ਚਾਰ ਸੌ ਪਚਾਨਵੇਂ ਰੁਪਏ। ਮਾਰੇ ਵੱਡੇ ਲੈਵਲ ਤੋਂ ਘੜੇ ਤੋਂ ਕੋਲਾ ਚੁੱਕਦਾ ਜੇ ਵੱਡੇ ਲੈਵਲ ਤੇ। ਆ ਵੇਖੋ ਡਿਜ਼ਾਈਨ ਕਿੰਨਾ ਸੋਹਣਾ ਜੀ ਬੁਟੀਕ ਦਾ, ਬਾਜੂ ਨਾਲ। ਬਾਜੂ ਤੁਹਾਨੂੰ ਫਿਰ ਥੱਲਿਓਂ ਆਈਡੀਆ ਵੈਸੇ ਹੋਣਾ। ਇਹ ਬੁਟੀਕ ਮੇਲਾ ਪਲੱਸ ਹੋਲੇ ਮਹੱਲੇ ਦਾ ਖਾਸ ਮੇਲਾ ਜੇ ਤੇ ਐਂਡ ਕਰਾਤਾ ਜੇ ਵੱਡੇ ਲੈਵਲ ਤੇ। ਤੇ ਬਾਕੀ ਇਹ ਵੀਡੀਓ ਜਿਹੜੀ ਆਪਾਂ ਪਹਿਲਾਂ, ਇਸ ਤੋਂ ਪਹਿਲਾਂ ਚਾਰ ਸੌ ਪਚਾਨਵੇਂ ਵੀਡੀਓ ਪੈ ਗਈ ਸੀ, ਉਹਦਾ ਸਾਰਾ ਸਟਾਕ ਆਊਟ ਹੋ ਗਿਆ ਮਾਲ। ਇਹ ਵੀਡੀਓ ਤੋਂ ਪੈਣ ਤੋਂ ਇੱਕ ਘੰਟੇ ਬਾਅਦ ਜਿਹੜਾ ਵਾ ਉਹਦੀ ਵੀਡੀਓ ਆਪਾਂ ਥੱਲੇ ਸਟਾਕ ਆਊਟ ਪਾਤਾ, ਉਹ ਡਿਲੀਟ ਹੋਈ ਨਹੀਂ, ਚੈੱਕ ਕਰ ਲਿਓ ਭਾਵੇਂ। ਪਹਿਲੀ ਵੀਡੀਓ ਇਸ ਤੋਂ ਪਹਿਲਾਂ ਜਿਹੜੀ ਚਾਰ ਸੌ ਪਚਾਨਵੇਂ ਵਾਲੀ ਪਾਈ ਆ, ਉਹ ਡਿਲੀਟ ਆਪਾਂ ਕਰਤੀ ਕਿਉਂਕਿ ਮਾਲ ਹੀ ਸਾਰਾ ਸਾਡੇ ਕੋਲ ਨਿਕਲ ਗਿਆ, ਉਹਦਾ ਸਟਾਕ ਆਊਟ ਹੋ ਗਿਆ ਮਾਲ। ਇਸ ਕਰਕੇ ਉਹ ਨਵੀਂ ਵੀਡੀਓ ਜਿਹੜੀ ਆ ਬਣ ਗਈ ਆ ਆਫਰ ਵਾਲੀ, ਕਿਉਂਕਿ ਹੁਣ ਲੱਗਣ ਦੇ ਆ ਗਰਮੀਆਂ ਦੇ ਮੇਲੇ, ਠੀਕ ਹੈ ਜੀ। ਆ ਚੈੱਕ ਕਰ ਲਓ ਘੇਰਾ, ਇਹ ਪ੍ਰੋਪਰ ਘੇਰਾ ਬਣਿਆ ਜੇ ਤੇ ਚੈੱਕ ਕਰ ਲਓ ਦੁਪੱਟਾ, ਰੇਂਜ ਚਾਰ ਸੌ ਤੇ ਪਚਾਨਵੇਂ ਰੁਪਏ, ਠੀਕ ਹੈ ਜੀ। ਚੈੱਕ ਕਰੋ ਜੀ, ਸੀ ਗ੍ਰੀਨ ਸ਼ੇਡ ਆ, ਪਿਓਰ ਦੀ ਲਾਈਨ ਵਾਲੀ ਚੁੰਨੀ ਆ, ਉਸ ਤੋਂ ਬਾਅਦ ਚੋਸ ਕਢਾਈ ਘੇਰੇ ਤੇ, ਤੇ ਬਹੁਤ ਹੀ ਪਿਆਰਾ ਜਿਹਾ ਕਨਸੈਪਟ ਆ। ਤੇ ਇਹ ਬਾਜੂ ਵੀ ਚੈੱਕ ਕਰ ਲਓ, ਸਭ ਮਾਡਲ ਵਾਲੇ ਕਨਸੈਪਟ ਹੈਗੇ ਆ, ਸਭ ਮਾਡਲ ਵਾਲੇ ਕਨਸੈਪਟ ਹੈ। ਦੇਖੋ ਹੁਣ ਇਹ ਦੁਪੱਟਾ ਡਿਜੀਟਲ ਜੇ, ਸੀਕੁਐਂਸ ਦਾ ਕੰਮ ਹੋਇਆ ਜੇ ਤੇ ਦੁਪੱਟਾ ਸਾਰਾ ਬਣਿਆ ਜੇ। ਬਲੈਕ ਸੋਲੋ ਮਾਡਲ ਦਾ ਸੂਟ ਆ, ਚਾਰ ਸੌ ਪਚਾਨਵੇਂ ਰੁਪਏ। ਹੁਣ ਆ ਚੈੱਕ ਕਰੋ, ਤਿੰਨ ਹਜ਼ਾਰ ਰੁਪਏ ਪੀਸ ਜੇ ਘੱਟੋ ਘੱਟ। ਆ ਲਖਨਵੀ ਆ ਲਓ, ਜ਼ੂਮ ਹੋਰ ਕਰ ਦਿੰਦਾ ਵਾ, ਪ੍ਰੋਪਰ ਤੁਹਾਨੂੰ ਪਤਾ ਲੱਗੂ ਕੀ ਕੁਆਲਿਟੀ ਆ। ਲਓ ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਜਿਹਾ। ਲਓ ਮਤਲਬ ਐਂਡ ਕਰਾਤਾ ਜੇ ਮਾਰੇ ਚਾਰ ਸੌ ਪਚਾਨਵੇਂ ਚ। ਚਾਰ ਸੂਟ ਆਰਡਰ ਕਰੋਗੇ ਤੇ ਸ਼ਿਪਿੰਗ ਫ੍ਰੀ ਮਿਲਣੀ ਹੈ ਜੀ, ਸਿੰਗਲ ਸੂਟ ਤੇ ਕੋਈ ਸ਼ਿਪਿੰਗ ਫ੍ਰੀ ਨਹੀਂ ਹੈਗੀ, ਇਹ ਬੇਨਤੀ ਨਾਲ ਹੈ। ਦੁਪੱਟੇ ਵੇਖੋ ਕਿੰਨੇ ਸ਼ਾਨਦਾਰ ਬਣੇ, ਬਹੁਤ ਹੀ ਸ਼ਾਨਦਾਰ ਜੇ ਕਨਸੈਪਟ ਹੈ ਵਾਈਟ ਦੇ ਉੱਤੇ। ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਸਭ ਮਾਡਲ ਵਾਲੇ ਸੂਟ ਆ। ਇਹ ਜਾਮਨੀ ਸੂਟ ਦਾ ਵੀ ਬਾਜੂ ਬਣਿਆ, ਦੁਪੱਟਾ ਨਾਲ ਬਣਿਆ ਵਾ, ਪ੍ਰੋਪਰ ਬਾਜੂ ਬਣੇ ਦੇ, ਬਹੁਤ ਹੀ ਸ਼ਾਨਦਾਰ ਕਨਸੈਪਟ ਹੈ। ਜਿੰਨੇ ਡਿਜ਼ਾਈਨ ਸਾਰੇ ਦੇ ਸਾਰੇ ਬੰਬ ਆ। ਯਕੀਨ ਮੰਨੋ ਪਿਛਲਾ ਜਿਹੜਾ ਵਲੌਗ ਪਾਇਆ ਸੀ, ਸਾਡੇ ਕੋਲ ਬੁਟੀਕ ਵਾਲੀ ਭੈਣ ਨੇ ਘੱਟੋ ਘੱਟ ਸੱਠ ਸੂਟ ਲਏ ਸੀ ਕਿ ਸਾਰੇ ਭਾਜੀ ਭੇਜ ਦਿਓ। ਪਚਵੰਜਾ ਤੋਂ ਸੱਠ ਸੂਟ ਆਪਾਂ ਪਿਛਲੀ ਵੀਡੀਓ ਦਿਖਾਏ ਸੀ। ਬੁਟੀਕ ਵਾਲੀ ਭੈਣ ਨੇ ਕਿਹਾ ਸਾਰੇ ਭੇਜ ਦਿਓ, ਕਿਉਂਕਿ ਆਰਾਮ ਨਾਲ ਅੱਠ ਪਚਾਨਵੇਂ, ਨੌ ਪਚਾਨਵੇਂ, ਗਿਆਰਾਂ ਪਚਾਨਵੇਂ, ਬਾਰਾਂ ਪਚਾਨਵੇਂ ਵਿਕ ਜਾਂਦਾ, ਹਜ਼ਾਰ ਦਾ ਤੇ ਵਿਕਦਾ ਵਿਕਦਾ ਨਾ। ਸਾਰਿਆਂ ਦਾ ਇੱਕੋ ਰੇਟ ਕਰਤਾ ਜੀ, ਚਾਰ ਸੌ ਪਚਾਨਵੇਂ ਰੁਪਏ ਫਲੈਟ ਰੇਟ। ਮਤਲਬ ਫਾਇਦੇ ਕਰਨੇ ਤੇ ਕਰਨੇ ਦਿਲੋਂ ਆ ਜੀ, ਠੀਕ ਹੈ ਜੀ। ਵੱਡੇ ਲੈਵਲ ਤੇ ਯੈਸ ਕਰਾਤੀ ਪੱਪੂ ਸ਼ਾਹ ਨੇ ਇੱਕ ਵਾਰੀ ਫੇਰ। ਤੇ ਇਸ ਕਰਕੇ ਜੇ ਤੁਸੀਂ ਵੀ ਚਾਹੁੰਦੇ ਜੇ ਆਰਡਰ ਕਰਨਾ, ਆਨਲਾਈਨ ਸਿਰਫ ਇੱਕ ਦਿਨ ਬੁਕਿੰਗ ਲਈ ਜਾਊਗੀ ਤੇ ਬਾਕੀ ਜਿਹੜਾ ਵਾ ਉਹ ਔਨ ਕੰਡੀਸ਼ਨ, ਠੀਕ ਹੈ ਜੀ। ਚੈੱਕ ਕਰ ਲਓ ਜੀ ਡਿਜ਼ਾਈਨ ਤੇ ਚੀਜ਼ ਆ ਲਓ ਜੀ। ਸਾਰੇ ਸੈਲੀਬ੍ਰਿਟੀ ਡਿਜ਼ਾਈਨ ਪਾਤੇ, ਕੋਈ ਇੱਕ ਇੱਕ ਕਰਕੇ ਵੀਡੀਓ ਨਹੀਂ ਪਾਈ ਡਿਜ਼ਾਈਨਾਂ ਦੀ, ਕੋਈ ਦੋ ਦੋ ਕਰਕੇ ਨਹੀਂ ਪਾਈ। ਜਿੰਨੇ ਡਿਜ਼ਾਈਨ ਸਭ ਦੇ ਸਭ ਇੱਕੋ ਵਾਰੀ ਆਪਾਂ ਰੱਖਦੇ ਆ। ਪਿਓਰ ਦੀ ਚੁੰਨੀ ਨਾਲ ਜੇ, ਪਫ ਦਾ ਪੀਸ ਜੇ, ਦੁਪੱਟਾ ਪਿਓਰ ਦਾ ਹੀ, ਚਾਰ ਸੌ ਪਚਾਨਵੇਂ ਰੁਪਏ।
ਸਭ ਇੱਕ ਵਾਰੀ ਇਹਨਾਂ ਦਾ ਮਤਲਬ ਆਪਾਂ ਐਂਡ ਕਰਾਤਾ ਜੇ। ਪਾਕਿਸਤਾਨੀ ਦੁਪੱਟਾ ਪੂਰਾ ਓਕੇ ਰਿਪੋਰਟ। ਆ ਲਓ ਜੀ, ਚਾਰ ਸੌ ਪਚਾਨਵੇਂ ਰੁਪਏ। ਕਰੋ ਜੀ ਸਾਈਡ ਤੇ ਮਹਿੰਦੀ ਕਲਰ, ਲਓ ਜੀ, ਜਿਹੜਾ ਤੁਹਾਡੇ ਦਿਲ ਨੂੰ ਲੱਗਦਾ ਜੀ, ਹੁਣ ਤੁਸੀਂ ਉਹ ਫਾਈਨਲ ਕਰ ਲਓ ਜੀ। ਤੇ ਬਾਕੀ ਬੇਨਤੀ ਇਹੋ ਜੇ, ਜਦੋਂ ਵੀਡੀਓ ਵੇਖ ਲਈ ਹੈ ਨਾਲ ਹੀ ਆਰਡਰ ਕਰਦੇ ਜੇ ਚੰਗੇ ਰਹਿ ਜਾਓਗੇ। ਜੇ ਤੁਸੀਂ ਬਾਅਦ ਚ ਆਰਡਰ ਕਰੋਗੇ, ਭਾਈ ਕਰ ਦਿਓ ਮਿੰਟੋ ਮਿੰਟੀ ਫਾਸਟ ਯਾਰ, ਬਾਅਦ ਚ ਆਰਡਰ ਕਰੋਗੇ ਤੇ ਫਿਰ ਤੇ ਮਾਰੇ ਮੇਲਾ ਹੀ ਲੁੱਟਿਆ ਜਾਣਾ ਜੇ। ਇਹ ਬਸ ਬੇਨਤੀ ਹੈ ਕਿ ਇਹ ਦੁਕਾਨ ਤੇ ਦੁਕਾਨ ਤੇ ਮੇਲਾ ਲਾਇਆ ਜੇ। ਆ ਚੈੱਕ ਕਰੋ ਡਿਜ਼ਾਈਨ, ਦੁਕਾਨ ਤੇ ਮੇਲਾ ਮੇਨ ਲਾਇਆ ਜੇ। ਚਾਰ ਸੌ ਪਚਾਨਵੇਂ ਆਫਰ ਵਾਲਾ ਵੀ ਇੱਕ ਅਸੀਂ ਵੈਡਿੰਗ ਮੇਲਾ ਵੀ ਪਾਇਆ ਸੀ ਤੇ ਆਪਣੇ ਤਿੰਨ ਹਜ਼ਾਰ ਦੇ ਦੋ ਸੂਟ, ਉਹ ਵੀ ਸਾਡੀ ਵੀਡੀਓ ਪਈ ਹੋਈ ਆ। ਤੇ ਇਹ ਇੱਕ ਨਵੀਂ ਵੀਡੀਓ ਪਾਤੀ ਆਪਾਂ ਚਾਰ ਸੌ ਪਚਾਨਵੇਂ। ਵੇਖੋ ਕਿੰਨਾ ਸੋਹਣਾ ਲਾਈਨ ਵਾਲਾ ਡਿਜ਼ਾਈਨ ਹੈ, ਪਫ ਸਟਾਈਲ ਸੂਟ ਬਣਿਆ, ਦੁਪੱਟਾ ਕਿੰਨਾ ਸੋਹਣਾ ਬਣਿਆ, ਆਲ ਓਵਰ ਸੂਟ ਜੇ, ਦੁਪੱਟਾ ਵਰਕ ਜੇ। ਆ ਲਓ ਜੀ, ਇਹ ਬਲੌਕ ਬ੍ਰਸ਼ ਦਾ ਕੰਮ ਜੇ। ਸਭ ਸੈਲੀਬ੍ਰਿਟੀ ਡਿਜ਼ਾਈਨ ਹੈਗੇ, ਸਭ ਮਾਡਲ ਵਾਲੇ ਡਿਜ਼ਾਈਨ ਹੈਗੇ, ਚਾਰ ਸੌ ਪਚਾਨਵੇਂ ਰੁਪਏ ਰੇਂਜ। ਬਾਕੀ ਮਾਰੇ ਵੀਡੀਓ ਚੰਗੀ ਲੱਗਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡੇ ਤਹਿ ਦਿਲੀ ਹੀ ਧੰਨਵਾਦੀ ਆ, ਇੰਨਾ ਤੁਸੀਂ ਸਾਡਾ ਮਾਣ ਤੇ ਸਤਿਕਾਰ ਕਰਨ ਦੇ ਜੇ, ਬਹੁਤ ਹੀ ਤੁਹਾਡੇ ਜ਼ਿਆਦੇ ਰਿਣੀ ਆ ਜੀ। ਤੇ ਸੂਟ ਵੀ ਹੁਣ ਦੋ ਤੋਂ ਤਿੰਨ ਹੀ ਰਹਿ ਗਏ ਆ ਜੀ, ਲਾਸਟ ਹੈ ਭਾਜੀ। ਤੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ ਜੀ। Thank you very much. Okay ਜੀ, thank you.